ਕਾਹਨੂੰ ਹੋਈ ਕਨਫਿਊਜ਼, ਐਵੇਂ ਉੱਡਿਆ ਫਿਊਜ਼, ਨਾਲੇ ਆਪ ਹੋਵੇਂ ਨਾਲੇ ਮੈਨੂੰ ਕਰੇ ਤੰਗ ਤੂੰ। ਇੱਕ ਚੱਲਦੀ ਆ ਵਿੰਡ, ਚਿੱਤ ਲੱਗਦਾ ਨੀ ਬਿੰਦ, ਮੇਰੀ ਰੁੱਸੀ ਫਿਰੇ ਜਿੰਦ, ਮੈਂ ਮਨਾਵਾਂ ਖੰਡ ਨੂੰ। ਗੱਲ ਐਡੀ ਵੀ ਨੀ ਕੋਈ, ਦੇਖੀ ਜਾਊ ਜਿਵੇਂ ਹੋਈ, ਲੈ ਕੇ ਜਾਵਾਂਗੇ LaSoiAlbelaTv ਪੁੱਤ ਆਉਂਦੀ ਠੰਡ ਨੂੰ। ਤੂੰ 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 ਤਾਂ ਓਕੇ ਬਾਏ ਕਹਿ ਕੇ ਰੱਖਤਾ ਨੀ ਫੋਨ, ਡੱਟ ਉੱਡਦੇ ਫਿਰਨ ਜੇਮ ਸੰਨ ਦੇ। ਲੈ ਲੈ ਕੇ ਬੁੱਕਲਾਂ ਚ ਕਰਦੇ ਪਿਆਰ ਸਾਰੇ ਹੀਰਿਆ ਨੀ ਯਾਰ ਤੇਰੇ ਚੰਨ ਦੇ। ਕਹਿੰਦੇ ਬੰਦਾ ਵਿੱਚ ਪਾਓ ਹੁਣੇ ਭਾਬੀ ਨੂੰ ਮਨਾਓ, ਨਹੀਂ ਟੱਪ ਕੇ ਵੀ ਚੱਲਾਂਗੇ ਪੀਜੀ ਦੀ ਕੰਧ ਨੂੰ। ਇੱਕ ਚੱਲਦੀ ਆ ਵਿੰਡ, ਚਿੱਤ ਲੱਗਦਾ ਨੀ ਬਿੰਦ, ਮੇਰੀ ਰੁੱਸੀ ਫਿਰੇ ਜਿੰਦ, ਮੈਂ ਮਨਾਵਾਂ ਖੰਡ ਨੂੰ। ਗੱਲ ਐਡੀ ਵੀ ਨੀ ਕੋਈ, ਦੇਖੀ ਜਾਊ ਜਿਵੇਂ ਹੋਈ, ਲੈ ਕੇ ਜਾਵਾਂਗੇ LaSoiAlbelaTv ਪੁੱਤ ਆਉਂਦੀ।